ਸਾਡੇ ਨਾਲ ਤੁਰਨਾ ਸਿੰਘੋ, ਸੌ ਸਿੰਘ ਚਾਹੀਦਾ ਤੇ ਸਾਰੇ ਸਿਰ ਲਵਾਉਣ ਵਾਲੇ ਚਾਹੀਦੇ ਆ। ਪ੍ਰੋਗਰਾਮ ਦਿੱਤੇ ਜਾਂਦੇ ਹੁੰਦੇ ਆ, ਨਾ ਕਿ ਰਿਪੀਟ ਹੋਏ ਆ। ਜਿਹੜੇ ਸਾਡੇ ਬੇਅਦਬੀਆਂ ਹੋਈਆਂ ਉਹ ਦੱਸੀਆਂ ਜਾਣ, ਉਹ ਤਾਂ ਸਾਨੂੰ ਪਤਾ ਵਾ ਕੀ ਹੋ ਗਿਆ। ਮੈਂ ਪਹਿਲਾਂ ਹੀ ਦੱਸਦਾ ਸ਼ੁਰੂਆਤ ਦੇ ਵਿੱਚ ਵੀ ਪੁਰਾਤਨ ਇਮਾਰਤ ਸਾਡੇ ਜਿਉਂਦੇ ਜੀ ਢਊਗੀ, ਇਹ ਤਾਂ ਭੁੱਲ ਜਾਓ। ਭਾਈ ਬਲਦੇਵ ਸਿੰਘ ਜੀ ਵਡਾਲਾ ਸਤਿਕਾਰਯੋਗ ਨੇ, ਉਹਨਾਂ ਨੇ ਕਿਹਾ ਵੀ ਅਸੀਂ ਤਿੰਨ ਕੇ ਚਾਰ ਅਗਸਤ ਦਾ ਟਾਈਮ ਦਿੱਤਾ, ਅਸੀਂ ਜਾਵਾਂਗੇ, ਮੂਹਰੇ ਲੱਗਾਂਗੇ, ਠੀਕ ਆ, ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਜਰਨੈਲ ਮੂਹਰੇ ਲੱਗਦਾ ਹੁੰਦਾ ਜਿਹਨੇ ਸ਼ੁਰੂਆਤ ਕੀਤੀ ਹੋਵੇ, ਅਸੀਂ ਪਿੱਛੇ ਆ, ਤੁਹਾਡੇ ਬੱਚੇ ਆ, ਬੱਚੇ ਹੋਣ ਦੇ ਨਾਤੇ ਅਸੀਂ ਤੁਹਾਨੂੰ ਜ਼ੁਬਾਨ ਦਿੰਨੇ ਆ। ਸ਼ੁਰੂਆਤੀ ਦੌਰ ਦੇ ਵਿੱਚ ਹੀ ਜਦੋਂ ਤੁਸੀਂ ਇਹ ਸ਼ੁਰੂ ਕੀਤੀ ਸੀ ਸੇਵਾ, ਤੇ ਅਸੀਂ ਉਦੋਂ ਹੀ ਲਿਖ ਕੇ ਪਾਤਾ ਸੀ। ਅਸੀਂ ਸਟੇਜ ਤੋਂ ਕਹਿੰਦੇ ਆ ਕਸ਼ਮੀਰ ਸਿੰਘ ਭੂਰੀ ਵਾਲੇ ਗੁੰਡੇ ਨੂੰ, ਗੁੰਡਾ ਸੱਚੀ ਗੱਲ ਆ, ਸਾਨੂੰ ਜਾਨੋਂ ਮਾਰਨ ਦੀ ਧਮਕੀ ਆ। ਰਣਜੀਤ ਸਿੰਘ ਸੋਹਲ ਤੋਂ ਖੜੇ ਆ, ਉਹਦੇ ਨਾਲ ਦੇ ਸਿੰਘ ਮਨਵੀਰ ਸਿੰਘ ਰਿਵਾਲਵਰ ਲੈ ਕੇ ਰਣਜੀਤ ਸਿੰਘ ਦੇ ਗੋਲੀ ਮਾਰਨ ਆਇਆ ਸੀ। ਇੱਕ ਗੱਲ ਸਾਰੇ ਸਿੰਘ ਨੋਟ ਕਰ ਲਿਓ, ਸਾਡੇ ਕਿਸੇ ਵੀ ਸਿੰਘ ਤੇ ਵਧੀਕੀ ਹੁੰਦੀ ਆ, ਗੌਰਮੈਂਟ ਤੋਂ ਕੋਈ ਵੀ ਸਪੋਰਟ ਨਹੀਂ ਲੈਣੀ, ਨਾ ਕਿਤੇ ਪਰਚਾ ਦਰਜ ਕਰਨਾ, ਚਾਹੇ ਸਾਡੇ ਬੰਦੇ ਦਾ ਕਤਲ ਹੋ ਜੇ, ਸਿੰਘ ਬਦਲਾ ਲੈਣਗੇ, ਠੀਕ ਆ। ਅਸੀਂ ਇਹ ਜ਼ੁਬਾਨ ਦਿੰਦੇ ਆ ਭਾਈ ਬਲਦੇਵ ਸਿੰਘ ਜੀ ਵਡਾਲਾ ਦੇ ਜੱਥੇ ਤੇ ਕੋਈ ਵੀ ਗੱਲਬਾਤ ਹੋਊਗੀ, ਅਸੀਂ ਹਾਜ਼ਰ ਹੋਈਏ ਚਾਹੇ ਗੈਰ ਹਾਜ਼ਰ ਹੋਈਏ, ਉਹ ਗੱਲ ਮਾਇਨੇ ਨਹੀਂ ਰੱਖਦੀ। ਅਸੀਂ ਤੁਹਾਡੇ ਹੋਏ ਹੋਏ ਤੁਹਾਡੇ ਉੱਤੇ ਹੋਏ ਹਮਲੇ ਦਾ ਬਦਲਾ ਲਵਾਂਗੇ, ਕਿਉਂਕਿ ਸਾਡਾ ਇੱਥੇ ਹੋਣਾ ਲਾਜ਼ਮੀ ਆ, ਪਰ ਕਿਉਂਕਿ ਸੇਵਾਵਾਂ ਬਹੁਤ ਨੇ, ਅਸੀਂ ਹੁਣ ਉੱਤਰਾਖੰਡ ਜਾਣਾ, ਜਿਨ੍ਹਾਂ ਨੇ ਕੰਜਰੀਆਂ ਨਚਾਈਆਂ ਉਹਨਾਂ ਦੇ ਵੀ ਤਾਂ ਝੱਗੇ ਦਾ ਨਾਪ ਲੈ ਆਈਏ ਜਾ ਕੇ। ਤੁਸੀਂ ਪਰਚੇ ਦਰਜ ਕਰੀ ਲਈ ਮੁਜ਼ਾਹਰੇ ਲਾਈ ਜਾਂਦੇ ਆ ਵੀ ਪਰਚੇ ਦਰਜ ਕਰਾਂਗੇ, ਆਹ ਗੱਲਾਂ ਵਾ। ਸਾਡੇ ਪਿਓ ਨੂੰ ਜਿੰਦਾ ਤੇਲ ਪਾ ਕੇ ਅੱਗ ਲਾਤੀ ਸਣੇ ਘਰ, ਸਾਡਾ ਘਰ ਆਹੋ ਜੇ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਕਿਲੇ 'ਚ ਬੈਠੇ ਹੋਣ, ਸਣੇ ਗੁਰੂ ਅਨੰਦਪੁਰ ਸਾਹਿਬ ਨੂੰ ਅੱਗ ਲਾ ਦੇਣ ਤੇ ਕੀ ਅਸੀਂ ਸਟੇਜਾਂ ਲਾਵਾਂਗੇ ਸਿਆਂ? ਤੁਸੀਂ ਅੱਜ ਇੱਥੇ ਸੱਜ ਕੇ, ਜੇ ਅੱਜ ਬੇਅਦਬੀਆਂ ਹੋਈ ਨਹੀਂ ਦੋਸ਼ੀ ਤੁਸੀਂ ਤੁਸੀਂ ਆ ਸਾਰੇ ਬਜ਼ੁਰਗ। ਕੀ ਤੁਸੀਂ ਬਾਬਾ ਜਰਨੈਲ ਸਿੰਘ ਦੀ ਸੰਗਤ ਨਹੀਂ ਕੀਤੀ? ਤੁਸੀਂ ਜਿਉਂਦੇ ਕਿਵੇਂ ਬੈਠੇ ਆ ਇੱਥੇ? ਸਾਨੂੰ ਤਾਂ ਸੇਧ ਦੇਣ ਵਾਲਾ ਹੈ ਹੀ ਕੋਈ ਨਹੀਂ, ਜੰਮੇ ਹੀ ਕੋਈ ਨਹੀਂ। ਤੁਸੀਂ ਰੋਜ਼ ਹੀ ਪ੍ਰੋਗਰਾਮ ਦਿੰਨੇ, ਪ੍ਰੋਗਰਾਮ ਆ ਜਾਓ ਜੀ, ਧਰਨਾ ਲਾ ਦਾਂਗੇ, ਉਹ ਕਰ ਦਾਂਗੇ, ਆਏ ਨਹੀਂ ਕਹਵਾਨਾ। ਜੇ ਅਸੀਂ ਗੁਲਾਮ ਆ ਤੇ ਅੱਜ ਬਜ਼ੁਰਗਾਂ ਕਰਕੇ ਆ। ਜੇ ਸਾਡੇ ਗੁਰੂ ਗੋਬਿੰਦ Guru Granth ਸਾਹਿਬ ਦੇ ਸਰੂਪ ਨੂੰ ਅੱਗ ਲਾਈ ਆ, ਤੁਹਾਡੀ ਗਲਤੀ ਆ ਸਾਰੀ। ਤੇ ਮੈਂ ਤੁਹਾਨੂੰ ਇਹ ਵੀ ਜ਼ੁਬਾਨ ਦਿੰਦਾ, ਜਿੰਨਾ ਚਿਰ ਸਾਹ ਚੱਲਦੇ ਆ, ਸਿੱਖ ਸੰਗਤ ਸੁਣਦੀ ਆ, ਬਹੁਤ ਦੂਰ ਤੱਕ ਆਵਾਜ਼ ਜਾਣੀ ਆ। ਕਿਸੇ ਵੀ Guru Granth Sahib di beadbi ਕਿਤੇ ਵੀ ਹੁੰਦੀ ਆ, ਬੰਦਾ ਬੇਅਦਬੀ ਕਰਦਾ ਫੜਿਆ ਗਿਆ ਜਾਂ ਪਛਾਣ ਆ ਗਈ, ਹਵਾ ਨਾ ਕੱਢਿਓ, ਬੰਦਾ ਨਿਗਾਹ 'ਚ ਕਰਕੇ ਸਾਨੂੰ ਫੋਨ ਲਾ ਦਿਓ। ਜੇ ਬੰਦੇ ਦੀ ਸਾਹ ਵੀ ਨਿਕਲ ਗਿਆ ਤੇ ਅਸੀਂ ਧੌਣ ਲਵਾ ਦਿਆਂਗੇ। ਅਸੀਂ ਪਹਿਲ ਨਹੀਂ ਕਰਨੀ, ਅਸੀਂ ਕੋਈ ਧਮਕੀ ਨਹੀਂ ਦਿੰਦੇ। ਹਾਂ, ਚੇਤਾਵਨੀ ਆ, ਜੇ ਪੁਰਾਤਨ ਇਮਾਰਤ ਢਹਿੰਦੀ ਆ, ਸਾਡੇ ਸਿੰਘ ਨੇ ਭੂਰੀ ਖੱਫਣ 'ਚ ਬਦਲ ਦੇਣੀ ਆ ਉਹਨਾਂ ਦੀ।